ਦੋਸਤੋ, ਦੇਖ ਲਓ, ਇੱਥੇ ਘੁੰਮਣ ਵਾਲੇ ਟੂਰਿਸਟ ਘੋੜਿਆਂ ਦੇ ਉੱਤੇ ਆਉਂਦੇ ਨੇ ਤੇ ਸਾਹਮਣੇ ਜਮਾਂ ਦੀ ਐਂਡ ਆ ਗਿਆ ਬਾਈ, ਦੁਨੀਆ ਦਾ ਜਮਾਂ ਐਂਡ ਪੁਆਇੰਟ ਹੈ। ਇਦੋਂ ਅੱਗੇ ਤਾਂ ਕੁਝ ਵੀ ਨਹੀਂ ਚਮਕ ਰਿਹਾ, ਬੱਦਲ ਹੀ ਬੱਦਲ ਨੇ। ਤੇ ਆਪਾਂ ਆਏ ਹੋਏ ਆ ਬਾਈ, ਤੁਸੀਂ ਦੇਖ ਲਓ ਆ ਸਨੋ ਪੁਆਇੰਟ ਦੇ ਉੱਤੇ ਕਿਵੇਂ ਹਨਾ ਇਹ ਜਾ ਰਹੇ ਨੇ। ਦੇਖੋ, ਸਲਾਈਡਿੰਗ ਕਰਦੇ ਦੋ ਜਣੇ ਬੈਠੇ ਹੋਏ ਨੇ ਇੱਕ ਫੱਟੇ ਜਿਹੇ ਦੇ ਉੱਤੋਂ ਦੀ ਤੇ ਉਹ ਸਲਾਈਡ ਕਰਦੇ ਜਾ ਰਹੇ ਨੇ, ਦੇਖੋ ਕਿਵੇਂ। ਤੇ ਟੂਰਿਸਟ ਦੇਖੋ ਪਹਿਲਾਂ ਤੁਸੀਂ ਕਿੰਨੇ ਜ਼ਿਆਦੇ ਆਏ ਹੋਏ ਨੇ, ਇੰਨੀਆਂ ਜ਼ਿਆਦੇ ਗੱਡੀਆਂ ਖੜੀਆਂ ਨੇ, ਵੱਖੋ ਵੱਖਰੇ ਰਾਜਾਂ ਤੋਂ ਆਈਆਂ ਹੋਈਆਂ ਨੇ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਉੱਠ ਕੇ ਇੱਥੇ ਲੋਕ ਗਰਮੀ ਦੇ ਵਿੱਚ ਛੁਟਕਾਰਾ ਪਾਉਣ ਲਈ ਆਏ ਹੋਏ ਨੇ। ਉਹ ਸਾਹਮਣੇ ਟਰੈਵਲਰ ਟੈਂਪੂ ਵੀ ਭਰ ਕੇ ਆ ਰਹੇ ਨੇ। ਵੀ ਇੰਨੇ ਕੁ ਜ਼ਿਆਦਾ ਟੂਰਿਸਟ ਨੇ ਬਈ ਇੱਥੇ ਜ਼ਿਆਦਾ, ਤੁਹਾਡਾ ਜੀ ਬਹੁਤ ਲੱਗਣਾ, ਇੱਕ ਵਾਰੀ ਜ਼ਰੂਰ ਆਈਓ। ਤੇ ਆਪਾਂ ਤੁਹਾਨੂੰ ਜਗ੍ਹਾ ਵੀ ਦੱਸਾਂਗੇ ਵੀ ਇਹ ਜਗ੍ਹਾ ਜੰਨਤ ਹੈ ਜਮਾਂ, ਇਹ ਹੈ ਕਿੱਥੇ ਹੈ। ਤੇ ਇੱਕ ਤੁਹਾਨੂੰ ਆਹ ਚੀਜ਼ ਦਿਖਾਉਣੀ ਆ ਵੀ ਦੇਖੋ, ਉਹ ਥੱਲੇ ਘੋੜੇ ਖੜੇ ਨੇ, ਘੋੜਿਆਂ ਦੇ ਉੱਤੇ ਆਉਣਾ ਪੈਂਦਾ ਉਰੇ। ਤੇ ਆਹ ਇੱਧਰ ਸਾਰੀ ਬਰਫ਼ ਹੀ ਬਰਫ਼ ਆ। ਇਹ ਗਲੇਸ਼ੀਅਰ ਆ, ਜਮਾਂ ਐਂਡ ਪੁਆਇੰਟ ਆ ਜਿਹੜਾ, ਜਿਵੇਂ ਕਹਿ ਦਈਏ ਆਪਾਂ ਵੀ ਇੱਥੋਂ ਪਹਾੜ ਸ਼ੁਰੂ ਹੁੰਦੇ ਨੇ, ਇੱਥੋਂ ਇਦੂ ਥੱਲੇ ਥੱਲੇ ਪਹਾੜ ਨੇ, ਇਦੂ ਉੱਤੇ ਪਹਾੜ ਨਹੀਂ ਹੈਗਾ, ਜਮਾਂ ਐਂਡ ਪੁਆਇੰਟ ਆ। ਲਓ ਜੀ, ਆਪਾਂ ਗੱਡੀ ਦੇ ਵਿੱਚ ਬਹਿ ਕੇ ਜਾਣ ਲੱਗੇ ਆ। ਆਹ ਸਾਈਡ ਤੋਂ ਵਿਊ ਚੈੱਕ ਕਰ ਲਓ, ਕਿੰਨੇ ਸੋਹਣੇ ਦਰਖਤ ਨੇ, ਕਿੰਨੀਆਂ ਲੰਮੀਆਂ ਲੰਮੀਆਂ ਇਹ ਝੀਲਾਂ ਖੜੀਆਂ ਨੇ, ਝੀਲ ਕਹਿ ਦਿੰਦੇ ਆ ਇੱਧਰ, ਝੀਲਾਂ ਦੇ ਦਰਖਤ ਨੇ ਸਾਰੇ ਇਹ। ਤੇ ਆਪਣੇ ਤਾਂ ਗਰਮੀ ਦੇ ਨਾਲ ਹੁੰਦੀਆਂ ਬਹੁਤ ਘੱਟ ਨੇ ਇੱਧਰ, ਠੰਡ 'ਚ ਜ਼ਿਆਦਾ ਚੱਲਦੀਆਂ ਨੇ ਇਹ, ਕਿਉਂਕਿ ਇਹਨਾਂ ਨੂੰ ਅਕਸਰ ਪਾਣੀ ਪੂਣੀ ਜ਼ਿਆਦਾ ਲੋੜ ਪੈਂਦੀ ਹੈਗੀ। ਤੇ ਕਿੰਨਾ ਸੋਹਣਾ ਦੇਖੋ ਗ੍ਰੀਨਰੀ ਆ ਹਨਾ। ਇੱਥੇ ਪਾਰਕ ਨਹੀਂ ਬਣਾਏ ਹੋਏ, ਇਹ ਆਟੋਮੈਟਿਕਲੀ ਕੁਦਰਤੀ ਪਾਰਕ ਨੇ। ਜੇ ਆਪਾਂ ਕਹੀਏ ਵੀ ਪਾਰਕ ਬਣਾਏ ਹੋਏ ਨੇ, ਬਣਾਈਆਂ ਹੋਈਆਂ ਚੀਜ਼ਾਂ ਇੱਥੇ ਬਹੁਤ ਘੱਟ ਨੇ। ਇਹ ਕੁਦਰਤੀ ਆ ਸਾਰਾ ਕੁਝ, ਜਿੱਥੇ ਜਿੱਥੇ ਲੋਕ ਘੁੰਮਣ ਆਉਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਹਨਾ ਕਿੰਨੇ ਜ਼ਿਆਦਾ ਸੋਹਣਾ ਇਹ ਵਿਊ ਆ ਰਿਹਾ, ਕਿੰਨਾ ਜ਼ਿਆਦਾ ਸੋਹਣਾ ਦ੍ਰਿਸ਼ ਹੈਗਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਇੱਥੇ ਮੋੜ ਨੇ, ਸੜਕਾਂ ਨੇ, ਇੰਨੀਆਂ ਕੁ ਖੁੱਲੀਆਂ ਸੜਕਾਂ ਨੇ, ਤੁਸੀਂ ਆਪਦੀ ਪਰਸਨਲ ਗੱਡੀ ਲੈ ਕੇ ਵੀ ਆ ਸਕਦੇ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਡਰਾਈਵਿੰਗ ਕਰਨ ਦੇ ਵਿੱਚ, ਕੁਝ ਹੋਰ ਲਾ ਲਓ। ਆਹ ਦੇਖੋ, ਸਾਈਡ ਤੇ ਉੱਤੇ ਡਬਲ ਰੋਡ ਬਣਿਆ ਹੋਇਆ ਹਨਾ। ਤੇ ਉਹ ਦੇਖੋ ਬਾਈ, ਉੱਪਰ ਬੱਦਲ ਵਧੀਆ ਸੋਹਣੇ ਚਮਕ ਰਹੇ ਨੇ। ਤੇ ਉਹ ਸਾਹਮਣੇ ਦੇਖੋ, ਇੱਧਰ ਨੂੰ ਆਪਾਂ ਮੁੜਨਾ ਗਾ ਹੁਣ, ਆਹ ਰੋਡ ਮੋੜ ਆ ਗਿਆ ਇਹ। ਤੇ ਆਹ ਮੋੜ ਤੋਂ ਦੋਨੇ ਪਾਸੇ ਦੇਖ ਲਓ ਤੁਸੀਂ ਰੋਡ, ਕਿੰਨਾ ਜ਼ਿਆਦਾ ਚੌੜਾ ਰੋਡ ਹੈ ਇਹ, ਵਧੀਆ ਸਾਫ਼ ਰੋਡ ਬਣਿਆ ਹੋਇਆ ਇਹ। ਜੰਮੂ ਤੋਂ ਅੱਗੇ ਆਪਾਂ ਚੱਲੇ ਹੋਏ ਆਂਗੇ, ਜੰਮੂ ਤੋਂ ਚੱਲੇ ਸੀਗੇ ਤੇ ਅੱਗੇ ਆਪਾਂ ਹਸੀਨ ਵਾਦੀਆਂ ਦੇ ਵਿੱਚ ਆ ਗਏ। ਤੁਸੀਂ ਦੇਖ ਲਓ ਵੀ ਕਿੰਨੀ ਜ਼ਿਆਦਾ ਸੋਹਣੀ ਕੁਦਰਤ ਹੈ, ਕਿੰਨਾ ਸੋਹਣਾ ਮੌਸਮ ਹੈ। ਠੰਡ ਲੱਗ ਰਹੀ ਆ ਬਾਈ ਗੱਡੀ ਦੇ ਵਿੱਚ ਬੈਠਿਆਂ ਨੂੰ ਵੀ, ਹੀਟਰ ਲਾ ਕੇ ਆਪਾਂ ਬੈਠੇ ਹੋਏ ਆ, ਨਾਲੇ ਇੰਨੀ ਕਰੜੀ ਧੁੱਪ ਹੈ ਬਾਹਰ, ਫੇਰ ਵੀ ਜਿਹੜਾ ਮੌਸਮ ਹੈ ਨਾ ਉਹ ਬਹੁਤ ਜ਼ਿਆਦਾ ਠੰਡਾ ਗਾ, ਕਿਉਂਕਿ ਜਿਹੜਾ ਇੱਥੋਂ ਦਾ ਟੈਂਪਰੇਚਰ ਆ ਉਹ ਲਗਭਗ 11, 12, 13 ਦੇ ਕਰੀਬ ਰਹਿੰਦਾ ਗਾ। ਰਾਤ ਨੂੰ ਤਾਂ ਮਾਈਨਸ ਦੇ ਵਿੱਚ ਵੀ ਜਾਣ ਦਾ ਖਤਰਾ ਹੋ ਜਾਂਦਾ ਕਈ ਵਾਰੀ।
ਤੇ ਆਪਾਂ ਤੁਹਾਨੂੰ ਜਮਾਂ ਐਂਡ ਪੁਆਇੰਟ ਦਿਖਾਵਾਂਗੇ ਵੀ ਜਿੱਥੇ ਕਹਿ ਦਈਏ ਆਪਾਂ ਇਹ ਪਹਾੜੀਆਂ ਮੁੱਕਦੀਆਂ ਨੇ, ਜਿੱਥੇ ਕਹਿ ਦਈਏ ਇਦੂ ਬਾਅਦ ਤਾਂ ਰਸਤਾ ਹੀ ਹੈ ਨਹੀਂ, ਜਿੱਥੇ ਜਾਣ ਵਾਸਤੇ ਘੋੜੇ ਲੈਣੇ ਪੈਂਦੇ ਨੇ। ਘੋੜਿਆਂ ਦਾ ਖਰਚਾ ਹੈਗਾ ਜੀ 3200 ਰੁਪਈਆ, ਤੇ ਉਹ ਤੁਸੀਂ ਬਾਰਗਨਿੰਗ ਵੀ ਕਰ ਸਕਦੇ ਹੋ, ਮਤਲਬ ਘਟਾ ਵਧਾ ਵੀ ਸਕਦੇ ਹੋ। ਜੇ ਤੁਹਾਨੂੰ ਘੱਟ ਲੱਗਦੇ ਨੇ ਤਾਂ ਤੁਸੀਂ ਵਧਾ ਕੇ ਵੀ ਦੇ ਸਕਦੇ ਹੋ, ਜੇ ਤੁਹਾਨੂੰ ਵੱਧ ਲੱਗਦੇ ਨੇ ਤਾਂ ਤੁਸੀਂ ਘਟਾ ਵੀ ਸਕਦੇ ਹੋ। ਪਰ ਵਧਾਉਂਦਾ ਤਾਂ ਆਪਣਾ ਕੋਈ ਨਹੀਂ ਹੁੰਦਾ, ਘਟਾਉਣ 'ਚ ਹੀ ਮਾਹਰ ਆਪਾਂ ਤਾਂ। ਤੇ ਤਾਂ ਕਰਕੇ ਤੁਹਾਨੂੰ ਕਹਿੰਦਾ ਵੀ ਘਟਾ ਵੀ ਸਕਦੇ ਹੋ, ਜਿੰਨੇ ਮਰਜ਼ੀ ਘਟਾ ਲਿਓ, 400, 500, 600 ਰੁਪਈਆ ਤੁਹਾਨੂੰ ਆਰਾਮ ਨਾਲ ਘਟਾ ਦੇਣਗੇ ਇਹ। ਆਹ ਦੇਖੋ ਜੀ, ਆਹ ਪੁਆਇੰਟ ਜਮਾਂ ਐਨ ਆਖਰੀ ਪੁਆਇੰਟ ਆ ਗਿਆ। ਤੇ ਦੇਖੋ ਉਹ ਸਾਹਮਣੇ ਹਨਾ ਸਲਾਈਡਿੰਗ ਕਰਦੇ ਜਾ ਰਹੇ ਨੇ। ਤੇ ਆਹ ਬਜ਼ੁਰਗ ਮਾਤਾ ਵੀ ਇੱਥੇ ਆਈ ਹੋਈ ਆ, ਕੋਟ ਪਾਏ ਹੋਏ ਨੇ ਸਾਰਿਆਂ ਦੇ, ਸਵਾਟਰਾਂ ਪਾਈਆਂ ਹੋਈਆਂ ਨੇ, ਟੋਪੀਆਂ ਲਈਆਂ ਹੋਈਆਂ ਨੇ, ਬੂਟ ਪਾਏ ਹੋਏ ਨੇ ਸਨੋ ਵਾਲੇ। ਤੇ ਇੱਥੇ ਠੰਡ ਬਹੁਤ ਜ਼ਿਆਦਾ ਆ। ਉਹ ਸਾਹਮਣੇ ਉਹ ਜਮਾਂ ਐਂਡ ਪੁਆਇੰਟ ਆ ਗਲੇਸ਼ੀਅਰ ਦਾ, ਜਿੱਥੇ ਐ ਕਹਿ ਦਿੰਦੇ ਆ ਵੀ ਗਲੇਸ਼ੀਅਰ ਫਟਿਆ ਸੀਗਾ, ਜਾਂ ਲਾ ਲਓ ਵੀ ਗਲੇਸ਼ੀਅਰ ਬਰਫ਼ ਜਿੱਥੇ ਡਿੱਗਦੀ ਆ, ਜਿਵੇਂ ਕਹਿ ਦਈਏ ਅਸਮਾਨ ਦੇ ਨਾਲ ਹੀ ਫਿਰਦੇ ਆ ਆਪਾਂ, ਅਸਮਾਨ 'ਚ ਹੀ ਫਿਰਦੇ ਆ। ਆਹ ਦੇਖੋ ਸਾਹਮਣੇ ਬੱਦਲ, ਕਿੰਨਾ ਜ਼ਿਆਦਾ ਬੱਦਲ ਆਪਣੇ ਕੋਲ ਦੀ ਲੰਘ ਰਿਹਾ, ਆਪਾਂ ਬੱਦਲਾਂ ਦੇ ਵਿੱਚ ਹੀ ਫਿਰ ਰਹੇ ਆ। ਇਸ ਟਾਈਮ ਦੇ ਉੱਤੇ ਬਈ ਆਪਾਂ ਸ਼੍ਰੀਨਗਰ ਦੇ ਐਂਡ ਪੁਆਇੰਟ ਤੇ ਆ। ਇਹ ਜਿਹੜਾ ਜੰਮੂ ਤੋਂ ਅੱਗੇ ਸ਼੍ਰੀਨਗਰ ਆਉਂਦਾ ਨਾ, ਇੱਕ ਉੱਤਰਾਖੰਡ 'ਚ ਆ ਸ਼੍ਰੀਨਗਰ, ਉਹ ਵਾਲਾ ਨਹੀਂ, ਜੰਮੂ ਤੋਂ ਉੱਤੇ ਸ਼੍ਰੀਨਗਰ ਆ। ਇੱਧਰ ਦੁਕਾਨ ਦੇ ਉੱਤੇ ਧੂਈ ਵੀ ਪਾਈ ਹੋਈ ਆ ਬਾਈਆਂ ਨੇ, ਉਹ ਸਾਹਮਣੇ ਵੀ ਦੁਕਾਨ ਆ। ਤੇ ਇੱਧਰੋਂ ਪੁਆਇੰਟ ਦੇਖੋ ਕਿੰਨਾ ਸੋਹਣਾ ਵਿਊ ਆ। ਆਹ ਘੋੜੇ ਨੇ ਬਾਈ ਜਿਹੜਿਆਂ ਦੀ ਗੱਲ ਕਰ ਰਹੇ ਸੀ ਆਪਾਂ, 3200 ਰੁਪਈਆ, 3500 ਰੁਪਈਆ, 4000 ਰੁਪਈਆ, ਬੰਦੇ ਦੇ weight ਦੇ ਹਿਸਾਬ ਨਾਲ ਲੈਂਦੇ ਨੇ। ਤੇ ਆਹ ਦੇਖੋ ਤੁਸੀਂ, 400-500 ਰੁਪਈਆ ਇਹਨਾਂ ਨੇ ਤੁਹਾਡਾ ਡਰੈਸ ਦਾ ਲੈ ਲੈਣਾ, ਵੀ ਜਿਵੇਂ ਤੁਹਾਡੀ ਜਿਹੜੀ ਡਰੈਸ ਆ ਉਹਨਾਂ ਵਾਸਤੇ ਦੁਕਾਨ ਅੱਡ ਹੁੰਦੀ ਹੈਗੀ, ਵੀ ਜਿੱਥੇ ਤੁਸੀਂ ਆਪਦਾ ਰੇਨਕੋਟ ਲੈਣਾ ਜਾਂ ਕੋਈ ਗਰਮ ਕੋਟ ਲੈਣਾ। ਆਹ ਦੇਖੋ ਬੱਚਿਆਂ ਦੇ ਗਰਮ ਕੋਟ ਪਾਏ ਹੋਏ ਨੇ। ਤੇ ਜਾਂ ਤੁਸੀਂ ਮੰਨ ਲਓ ਵੀ ਬੂਟ ਪਾਉਣੇ ਨੇ ਇੱਥੋਂ ਲੈ ਕੇ ਹਨਾ ਸਨੋ ਵਾਲੇ, ਤਾਂ ਉਹ ਤੁਹਾਨੂੰ ਅਲੱਗ ਤੋਂ ਲੈਣੇ ਪੈਣਗੇ, ਇਹਦੇ ਵਿੱਚ ਇਨਕਲੂਡ ਨਹੀਂ ਹੁੰਦਾ। ਉਹ ਤੁਹਾਨੂੰ ਲੈਣਾ ਪੈਣਾ ਕਿਸੇ ਦੁਕਾਨ ਤੋਂ। 400 ਰੁਪਈਆ ਪਰ ਪਰਸਨ ਦਾ ਹੁੰਦਾ ਉਹ ਕਿਰਾਇਆ, ਉਹਨੂੰ ਤੁਸੀਂ ਘਟਾ ਵੀ ਸਕਦੇ ਹੋ, 300 'ਚ ਵੀ ਦੇ ਦੇਣਗੇ ਜੇ ਤੁਸੀਂ ਵੱਧ ਬੰਦੇ ਹੋ। ਮੰਨ ਲਓ ਚਾਰ ਬੰਦੇ ਹੋ ਤਾਂ 1200 ਰੁਪਈਆ ਦੇ ਦਿਓ, 1600 ਬਣਦਾ ਤਾਂ 1200 ਦੇ ਦਿਓ, 1300 ਦੇ ਦਿਓ, ਉਹ ਤੁਹਾਡਾ ਕੁਛ ਨਾ ਕੁਛ ਫਰਕ ਪੈ ਜਾਂਦਾ, ਤੁਹਾਨੂੰ ਵੀ ਸਹਾਰਾ ਲੱਗ ਜਾਂਦਾ, ਅਗਲੇ ਦਾ ਤਾਂ ਜਿਹੜਾ ਬਣਨਾ ਉਹ ਤਾਂ ਬਣਨਾ ਹੀ ਆ। ਤੇ ਦੇਖੋ ਵੀ ਆਹ ਇੱਥੋਂ ਜਿਹੜੇ ਘੋੜੇ ਨੇ ਹਨਾ, ਇਹ ਪੁਆਇੰਟ ਬ੍ਰੇਕ ਲਿਆ ਹੋਇਆ ਗਾ, ਇਹ ਤੋਂ ਬਾਅਦ ਚੱਲ ਕੇ ਉੱਪਰ ਜਾਂਦੇ ਨੇ। ਤੇ ਦੇਖੋ ਟੂਰਿਸਟ ਬਹੁਤ ਜ਼ਿਆਦੇ ਨੇ ਜਿਹੜੇ ਆਏ ਹੋਏ ਨੇ ਹਨਾ। ਇੱਥੇ ਦੁਕਾਨਾਂ ਵੀ ਨੇ, ਆਹ ਦੇਖੋ ਸਾਹਮਣੇ ਦੁਕਾਨਾਂ ਨੇ। ਮੈਂ ਪਹਿਲਾਂ ਦੱਸਿਆ ਵੀ ਉਹ ਸਾਹਮਣੇ ਜਿਹੜੀ ਦੁਕਾਨ ਆ ਨਾ, ਉੱਥੋਂ ਇਹ ਸਮਾਨ ਮਿਲਦਾ ਗਾ ਕੱਪੜੇ ਲੀੜੇ ਵਾਲਾ। ਇੱਥੋਂ ਮਿਲ ਜਾਂਦਾ ਨਾਰਮਲੀ ਹਰੇਕ ਦੁਕਾਨ ਤੋਂ, ਕਿਉਂਕਿ ਇੱਥੇ ਹਰੇਕ ਦਾ ਕੰਮ ਹੀ ਇਹ ਹੈ। ਇੱਥੇ ਟੂਰਿਸਟ ਆਉਂਦੇ ਨੇ ਤਾਂ ਉਹਨਾਂ ਨੂੰ, ਟੂਰਿਸਟਾਂ ਨੂੰ ਉਹਨਾਂ ਦੀ ਜਿਹੜੀ ਸੇਫਟੀ ਵਾਸਤੇ ਹਨਾ ਕੱਪੜਾ ਲੀੜਾ ਉਹ ਦੇ ਕੇ ਤੋਰਦੇ ਨੇ ਥੱਲੋਂ। ਤੇ ਬਹੁਤ ਸੋਹਣਾ ਯਾਰ ਮੌਸਮ ਬਣਿਆ ਹੋਇਆ। ਆਪਣੇ ਤਾਂ ਇਹੋ ਜਿਹਾ ਜੋ ਉਦੋਂ ਬਣਦਾ ਜਦੋਂ ਮੀਂਹ ਪੈਣ ਵੇਲੇ ਬੱਦਲ ਆਉਂਦੇ ਨੇ, ਪਰ ਇੱਧਰ ਤਾਂ ਬਾਈ 24 ਘੰਟੇ ਇਹੋ ਜਿਹਾ ਮੌਸਮ ਹੀ ਰਹਿੰਦਾ ਗਾ। ਇੱਕ ਵਾਰੀ ਜ਼ਰੂਰ ਆਈਓ ਤੁਸੀਂ। ਤੇ ਇੱਥੇ ਤੁਸੀਂ ਪੈਦਲ ਨਹੀਂ ਚੜ੍ਹ ਸਕਦੇ, ਇਹ ਹੈਗੀ ਆ ਬਾਈ 13-14 ਕਿਲੋਮੀਟਰ ਦੀ ਚੜ੍ਹਾਈ ਆ। ਇੱਥੇ ਪੈਦਲ ਨਹੀਂ ਚੜ੍ਹ ਸਕਦੇ, ਜਿਵੇਂ ਆਪਾਂ ਹੋਰ ਟਰੈਕਿੰਗ ਕਰਦੇ ਆ ਇੱਧਰ ਉੱਧਰ ਕਿਤੇ ਉੱਤਰਾਖੰਡ ਦੇ ਵਿੱਚ ਆਪਾਂ ਲਾ ਲਈਏ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਹੈ, ਕੇਦਾਰਨਾਥ ਕਰਨੀ ਹੈ, ਬਦਰੀਨਾਥ, ਉੱਥੇ ਆਪਾਂ ਪੈਦਲ ਚਲੇ ਜਾਂਦੇ ਹਾਂ। ਪਰ ਇੱਧਰ ਆਪਾਂ ਪੈਦਲ ਨਹੀਂ ਚੱਲ ਸਕਦੇ ਕਿਉਂਕਿ ਇੱਧਰ ਪੱਥਰ ਬਹੁਤ ਜ਼ਿਆਦੇ ਨੇ, ਰਸਤੇ ਦੇ ਵਿੱਚ ਪੱਥਰ ਨੇ, ਕੱਚਾ ਰਸਤਾ ਗਾ। ਕੱਚਾ ਰਸਤਾ ਤਾਂ ਬਾਈ ਊਂ ਹੀ ਥਕਾ ਦਿੰਦਾ ਬੰਦੇ ਨੂੰ, ਰਸਤਾ ਪੱਕਾ ਹੋਵੇ ਫਿਰ ਵੀ ਬੰਦਾ ਤੁਰਿਆ ਜਾਂਦਾ। ਕੱਚਾ ਰਾਹ ਗਾ, ਮੀਂਹ ਵੀ ਪੈਂਦਾ ਰਹਿੰਦਾ, ਚਿੱਕੜ ਵੀ ਆਉਂਦਾ, ਬਹੁਤ ਤਕਲੀਫਾਂ ਨੇ ਕਹਿ ਲਈਏ ਆਪਾਂ ਵੀ ਤੁਰਨ ਵਾਲੇ ਬੰਦੇ ਨੂੰ। ਪਰ ਆਹ ਘੋੜੇ ਵਾਲੇ ਤਾਂ ਰੋਜ਼ ਦੇ ਆਦੀ ਹੁੰਦੇ ਨੇ, ਇਹਨਾਂ ਦੇ ਤਾਂ ਕਹਿ ਲਈਏ ਵੀ ਪੈਰਾਂ 'ਚ ਹੈ ਨਾ ਵੀ ਇਹੋ ਜਿਹੇ ਹਿਸਾਬ ਨਾਲ ਹੀ ਇਹਨਾਂ ਦੇ ਪੈਰ ਬਣੇ ਹੋਏ ਨੇ, ਇਹੋ ਜਿਹੇ ਹਿਸਾਬ ਨਾਲ ਹੀ ਇਹਨਾਂ ਦਾ ਤੋਰਾ ਹੁੰਦਾ ਕਿ ਇਹ ਥੱਕਦੇ ਨਹੀਂ ਹੈਗੇ। ਉਹ ਸਾਹਮਣੇ ਦੇਖੋ ਤੁਸੀਂ ਕਿੰਨੇ ਜ਼ਿਆਦੇ ਜਿਹੜੇ ਟੂਰਿਸਟ ਨੇ ਘੋੜਿਆਂ ਦੇ ਉੱਤੇ ਚੜ੍ਹ ਚੜ੍ਹ ਕੇ ਆ ਰਹੇ ਨੇ। ਸਾਰਿਆਂ ਨੂੰ ਘੋੜਿਆਂ 'ਤੇ ਹੀ ਜਾਣਾ ਪੈਂਦਾ ਬਾਈ, ਪੈਦਲ ਨਹੀਂ ਜਾ ਸਕਦੇ ਤੁਸੀਂ। ਅਤੇ ਉਹ ਸਾਹਮਣੇ ਬਹੁਤ ਸੋਹਣਾ ਵਿਊ ਪੁਆਇੰਟ, ਬਹੁਤ ਸੋਹਣੀ ਜ਼ਿਆਦਾ ਬਰਫ਼, ਬਹੁਤ ਸੋਹਣੀ ਠੰਡ ਲਾ ਲਓ ਆਪਣੇ ਜਨਵਰੀ ਮਹੀਨੇ ਵਾਲੀ, ਦਸੰਬਰ ਮਹੀਨੇ ਵਾਲੀ ਇੱਥੇ ਦੇਖਣ ਨੂੰ ਮਿਲਦੀ ਆ ਆਪਾਂ ਨੂੰ। ਦੁਪਹਿਰੇ ਧੁੱਪ ਨਿਕਲੀ ਹੋਈ ਆ ਪਰ ਫਿਰ ਵੀ ਠੰਡ ਲੱਗ ਰਹੀ ਹੈ, ਇੰਨੀ ਕੁ ਜ਼ਿਆਦਾ ਠੰਡ ਲੱਗ ਰਹੀ ਹੈ, ਹੱਥ ਪੈਰ ਸੁੰਨ ਹੋ ਰਹੇ ਨੇ। ਅਤੇ ਇੱਥੇ ਹੈ ਨਾ ਬਜ਼ੁਰਗ ਮਾਤਾਵਾਂ ਵੀ ਆਉਂਦੀਆਂ ਨੇ, ਸਾਰੇ ਆ ਸਕਦੇ ਹੋ ਬਾਈ। ਇੱਥੇ ਕੋਈ ਐ ਨਹੀਂ ਹੈਗਾ ਵੀ ਹਾਂ ਤੁਸੀਂ ਸਿਰਫ ਬੱਚਿਆਂ ਨੇ ਨਹੀਂ ਆਉਣਾ ਜਾਂ ਨੌਜਵਾਨਾਂ ਨੇ ਆਉਣਾ ਗਾ ਜਾਂ ਬੁਢਾਪੇ ਵਾਲੇ ਨਹੀਂ ਆ ਸਕਦੇ, ਹਰੇਕ ਬੰਦਾ ਆ ਸਕਦਾ ਗਾ। ਕੋਈ ਐਡਾ ਆਕਸੀਜਨ ਦਾ ਚੱਕਰ ਨਹੀਂ ਹੈਗਾ, ਨੋਰਮਲ ਠੰਡ ਆ ਹੋ, ਹਾਂ ਆਪਣੇ ਨਾਲੋਂ ਜ਼ਿਆਦਾ ਆ ਪਰ ਹੈ ਨੋਰਮਲ ਆ ਥੋੜ੍ਹੀ ਜਿਹੀ। ਅਤੇ ਆਹ ਦੇਖੋ ਸਾਹਮਣੇ ਹੈ ਨਾ ਇੱਧਰ ਜਾਮ ਵੀ ਲੱਗ ਜਾਂਦਾ ਕਈ ਵਾਰੀ, ਜਿਵੇਂ ਆਹ ਨਦੀ ਆ ਰਹੀ ਆ ਤਾਂ ਉੱਥੇ ਲੋਕ ਉਹਦੇ ਵਿੱਚ ਖੜ੍ਹ ਕੇ ਫੋਟੋਆਂ ਖਿਚਾਉਂਦੇ ਆ ਉੱਧਰਲੇ ਪਰਲੇ ਪਾਸੇ। ਉਹ ਦੇਖੋ ਸਾਹਮਣੇ ਖੜ੍ਹੇ ਨੇ ਲੋਕ, ਉੱਧਰ ਫੋਟੋਆਂ ਖਿਚਾਉਂਦੇ ਨੇ ਹੈ ਨਾ, ਆਪਣਾ ਵੀਡੀਓ ਵੂਡੀਓ ਬਣਾਉਂਦੇ ਨੇ, ਵਿਊ ਆਉਂਦਾ ਇੱਥੋਂ ਵਧੀਆ। ਇੱਕ ਇਹ ਰਸਤੇ ਦੇ ਵਿੱਚ ਵਿਊ ਪੁਆਇੰਟ ਬਣੇ ਹੁੰਦੇ ਨੇ। ਉਹ ਦੇਖੋ ਸਾਹਮਣੇ ਕਿੱਡਾ ਉੱਚਾ ਬਰਫ਼ ਦਾ ਪਹਾੜ ਜਿਹੜਾ ਬਣਿਆ ਹੋਇਆ ਹੈਗਾ ਅਤੇ ਬਹੁਤ ਸੋਹਣਾ ਇੱਧਰ ਵਿਊ ਹੈਗਾ। ਅਤੇ ਆਹ ਦੇਖੋ ਜਾਮ ਲੱਗਿਆ ਹੋਇਆ ਨਾ ਜਿਹੜਾ, ਇਸੇ ਕਰਕੇ ਲੱਗਿਆ ਹੋਇਆ ਕਿਉਂਕਿ ਇੱਥੇ ਲੋਕ ਜਿਹੜੀਆਂ ਫੋਟੋਆਂ ਵਗੈਰਾ ਖਿੱਚਣ ਵਾਸਤੇ ਖੜ੍ਹ ਜਾਂਦੇ ਨੇ। ਪਾਣੀ ਠੰਡਾ ਹੁੰਦਾ ਤਾਂ ਬੋਤਲਾਂ ਬੂਤਲਾਂ ਵੀ ਭਰਨ ਲੱਗ ਜਾਂਦੇ ਨੇ, ਜਿਨ੍ਹਾਂ ਨੇ ਲੰਮਾ ਜਾਣਾ ਹੁੰਦਾ ਆਪਦੇ ਪਿੰਡਾਂ ਨੂੰ ਜਾਂ ਜਿਨ੍ਹਾਂ ਨੇ ਰੁਕਣਾ ਹੁੰਦਾ, ਉਹ ਫੋਟੋਆਂ ਫੂਟੋਆਂ ਖਿੱਚਣ ਲੱਗ ਜਾਂਦੇ ਨੇ। ਅਗਲਾ ਕਹਿੰਦਾ ਵੀ ਟਾਈਮ ਨਾਲ ਚੱਲ ਪਾਂਗੇ, ਕੋਈ ਗੱਲ ਨਹੀਂ। ਪਰ ਜਿਹੜੇ ਲੰਘਣ ਵਾਲੇ ਹੁੰਦੇ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਆ, ਤਾਂ ਤੁਸੀਂ ਆਪਦਾ ਟਾਈਮ ਸਿਰ ਦੇਖ ਕੇ ਚੱਲਿਓ ਵੀ ਜੰਮੂ ਤੋਂ ਉੱਤੇ ਸ਼੍ਰੀਨਗਰ ਤੋਂ ਉਦੋਂ ਬਾਅਦ ਜਦੋਂ ਆਪਾਂ ਰਸਤਾ ਕਵਰ ਕਰਨਾ ਤਾਂ ਆਪਾਂ ਨੂੰ ਉਹ ਟਰੈਫਿਕ ਦਾ ਸਾਹਮਣਾ ਵੀ ਕਰਨਾ ਪੈ ਸਕਦਾ। ਅਤੇ ਦੋਸਤੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਸੀਂ ਇਹਨਾਂ ਹਸੀਨ ਵਾਦੀਆਂ ਦੇ ਵਿੱਚ ਕਦੇ ਗਏ ਹੋ ਜਾਂ ਤੁਸੀਂ ਜਾਣ ਬਾਰੇ ਸੋਚ ਰਹੇ ਹੋ। ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ, ਕਮੈਂਟ ਕਰਨਾ ਨਾ ਭੁੱਲਿਓ ਅਤੇ ਸ਼ੇਅਰ ਵਾਲਾ ਬਟਨ ਦੱਬ ਕੇ ਲਾਇਕ ਜ਼ਰੂਰ ਕਰ ਦਿਓ ਵੀਡੀਓ ਨੂੰ। ਉਹ ਦੇਖੋ ਕਿੱਥੋਂ ਤੱਕ ਜਾਮ ਲੱਗਿਆ ਹੋਇਆ ਹੈਗਾ। ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ Kamal Blog ਨੂੰ, ਹੋਰ ਨਵੀਆਂ ਅਪਡੇਟਸ।